Aone Punjabi TV ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਏਵਨ ਪੰਜਾਬੀ ਟੀਮ ਦੇ ਵੱਲੋਂ ਸਾਲ 2025 ਦੀਆਂ ਬਹੁਤ ਬਹੁਤ ਵਧਾਈਆਂ ਜੀ। ਤੁਹਾਡਾ ਸਾਲ ਖੁਸ਼ੀਆਂ ਭਰਾ ਰਵੇ। ਤੇ ਹੁਣ ਗੱਲ ਕਰਦੇ ਹਾਂ ਕਿ ਬੀਤੀ ਰਾਤ ਦਲਜੀਤ ਦੋਸਾਂਝ ਪੰਜਾਬੀ ਗਾਇਕ ਦੇ ਵੱਲੋਂ ਨਵਾਂ ਸਾਲ ਲੁਧਿਆਣਾ ਦੇ ਵਿੱਚ ਮਨਾਇਆ ਗਿਆ। ਉਹਨਾਂ ਦੇ ਵੱਲੋਂ ਲੁਧਿਆਣਾ ਦੇ ਪੀਯੂ ਯੂਨੀਵਰਸਿਟੀ ਦੇ ਵਿੱਚ ਇੱਕ ਸ਼ੋਅ ਦੇ ਦੌਰਾਨ ਬਹੁਤ ਸਾਰੇ ਪੰਜਾਬੀ ਗਾਣੇ ਗਾਏ ਗਏ ਅਤੇ ਲੋਕਾਂ ਨੇ ਉਹਨਾਂ ਦੇ ਗਾਣਿਆਂ ਦਾ ਕਾਫੀ ਆਨੰਦ ਉਠਾਇਆ। ਇਸ ਮੌਕੇ ਤੇ ਦਲਜੀਤ ਦੋਸਾਂਝ ਦੇ ਨਾਲ ਮੁਹੰਮਦ ਸਦੀਕ ਨੇ ਵੀ ਲੋਕਾਂ ਦੇ ਨਾਲ ਭਰਪੂਰ ਗੱਲਾਂ ਬਾਤਾਂ ਵੀ ਆਪਣੀਆਂ ਸ਼ੇਅਰ ਕੀਤੀਆਂ ਅਤੇ ਲੋਕਾਂ ਨੂੰ ਕਾਫੀ ਗਾਣੇ ਵੀ ਸੁਣਾਏ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਦਲਜੀਤ ਦੋਸਾਂਝ ਜੀ ਦਾ ਜਿਹੜਾ ਸ਼ੋਅ ਸੀ, ਦਿੱਲੀ ਤੋਂ ਸ਼ੁਰੂ ਹੋ ਕੇ 10 ਸ਼ਹਿਰਾਂ ਵਿੱਚ ਹੁੰਦਾ ਹੋਇਆ ਕੱਲ ਰਾਤੀ ਲੁਧਿਆਣਾ ਦੇ ਵਿੱਚ ਸਮਾਪਤ ਹੋਇਆ। ਦਲਜੀਤ ਦੋਸਾਂਝ ਨੇ ਇਸ ਦੌਰਾਨ ਕਿਹਾ ਕਿ ਮੈਂ ਲੁਧਿਆਣੇ ਦਾ ਵਾਸੀ ਹਾਂ, ਮੈਂ ਜਿੱਥੇ ਵੀ ਹੁੰਨਾ, ਮੈਂ ਹਰ ਵੇਲੇ ਇਹੀ ਚਾਹੁੰਦਾ ਹਾਂ ਕਿ ਮੈਂ ਆਪਣਾ ਨਵਾਂ ਸਾਲ ਲੁਧਿਆਣਾ ਵਿੱਚ ਹੀ ਮਨਾਵਾਂ ਅਤੇ ਅੱਜ ਮੇਰੀ ਮਨੋਕਾਮਨਾ ਪੂਰੀ ਹੋ ਗਈ ਹੈ। ਇਸ ਪੂਰੇ ਮੌਕੇ ਤੇ ਦਲਜੀਤ ਦੋਸਾਂਝ ਦਾ ਕੀ ਕੁਝ ਕਹਿਣਾ ਹੈ, ਤੁਸੀਂ ਆਪ ਹੀ ਦੇਖੋ।
ਰੀਅਲ ਓਜੀ, ਓਜੀ ਕਹਿੰਦੇ ਨਾ ਅੱਜ ਕੱਲ ਤੁਸੀਂ ਓਜੀ, ਮੈਂ ਤੁਹਾਨੂੰ ਮਿਲਾਉਂਦਾ ਰੀਅਲ ਓਜੀ ਦੇ ਨਾਲ। Ladies and gentlemen, one and only, the real OG, Muhammad Sadiq Sahib. ਮਲਕੀ ਖੂਹ ਦੇ ਉੱਤੇ ਭਰਦੀ ਸੀ ਪਈ ਪਾਣੀ, ਓ ਕੀਮਾ ਕੋਲ ਆ ਕੇ ਬੇਨਤੀ ਗੁਜ਼ਾਰੇ, ਆਓ ਲੰਮਾ ਪੈਂਡਾ ਰਾਹੀ ਮਰ ਗਏ ਨੀ ਪਿਆਸੇ, ਪਈ ਛੰਨਾ ਪਾਣੀ ਦਾ ਇੱਕ ਦੇ ਦੇ ਨੀ ਮਟਿਆਰੇ। ਆਏ ਉੜਦੇ ਉੜਦੇ ਭੌਰ ਆ ਗਏ ਨੀ ਪਰਦੇਸੀ, ਪਈ ਤੇਰੇ ਜੋਬਨਾਂ ਤੇ ਲੈਣ ਨੀ ਨਜ਼ਾਰੇ। ਤੂੰ ਬੱਲਾ ਨਾ ਕਰ ਐਵੇਂ ਚੁੰਨੀ ਸਾਲ, ਆ ਬੱਲਾ ਨਾ ਕਰ ਐਵੇਂ ਚੁੰਨੀ ਸਾਲ ਬਣੇਗੀ ਨੀ ਕੁੜੀਏ, ਤੇਰੇ ਕੁੱਲ ਵਿੱਚ ਵੜਦੇ ਦਿਸਦੇ ਦੋ ਅੰਗਿਆਰੇ।